ਆਏਂ ਤੂੰ ਖਲਿਆਰੀ ਜੇ ਬੈਠਾ ਹੈ।
ਓਏ ਕੀ ਦੱਸਾਂ ਕਹਾਣੀ ਯਾਰ।
ਅੱਛਾ।
ਤੇਰੀ ਤਾਈ ਨਾ ਮੇਰੇ ਨਾਲੋਂ ਸੀ ਅੱਡ।
ਅੱਛਾ।
ਹੁਣ ਰਿਸ਼ਤੇਦਾਰਾਂ ਨੇ ਆ ਕੇ ਸੁਲਾਹ ਕਰਾਤੀ, ਕਹਿੰਦੇ ਭਾਈ ਇਕੱਠੇ ਹੋ ਜੇ, ਇੱਕ ਚੁੱਲ੍ਹੇ ਤੇ ਠੀਕ ਰਹਿੰਦੇ ਆ।
ਹਾਂ, ਇਹ ਤਾਂ ਵਧੀਆ ਕਰਿਆ ਚੱਲ।
ਚੱਲ ਵਧੀਆ, ਨਾਲੇ ਹਵਾ ਆ ਜਿਆ ਕਰੂਗੀ।
ਹਾਂ, ਰੋਜ਼ ਲੜੀ ਜਾਂਦੇ ਰਹਿੰਦੇ ਸੀ, ਹੁਣ ਠੀਕ ਟਿਕ ਜਾਓਗੇ।
ਹੋਰ।
ਹੋਰ ਇਧਰੋਂ ਮਾਰੀ ਫੂਕਣੀ, ਉਧਰੋਂ ਮਾਰੀ।
ਨਾ, ਇਹ ਫੂਕਣੀਆਂ ਤਾਂ ਨਹੀਂ ਮਾਰਦੇ ਖਰੇ ਸੀ।
ਨਾ, ਚੱਲਦੀਆਂ ਨੇ ਹੱਥ ਨੇ, ਮੈਨੂੰ ਪਤਾ ਹੈ।
ਫੇਰ ਨਾ, ਇਹ ਤਾਂ ਘੂਰ ਦਿੰਦੀ ਹੈ ਕਈ ਵਾਰੀ ਮੇਰੇ
ਫੇਰ ਆਏਂ ਫੂਕਣੀਆਂ ਵੀ ਚੱਲਦੀਆਂ ਨੇ।
ਕੋਈ ਨਾ, ਤਾਂ ਚੱਲਦਾ ਹੀ ਰਹਿੰਦਾ।
ਚੱਲ ਕੋਈ ਨਹੀਂ।
ਆ ਜਾ। ਸਮਾਰ ਕੇ, ਸਮਾਰ ਕੇ ਡਰਾਈਵਰਾ। ਤੂੰ ਮੱਠਾ ਚੱਲਦਾ ਥੋੜ੍ਹਾ ਜਿਹਾ।
ਤਾਇਆ, ਕੀ ਕਰੀ ਜਾਂਦਾ ਓਏ?
ਤੇਰੀ ਮਾਂ ਦੇ ਫੇਰੇ ਕਰਦਾ, ਤੈਨੂੰ ਦੀਂਹਦਾ ਨਹੀਂ?
ਮੈਂ ਤਾਂ ਊਂ ਹੀ ਪੁੱਛਿਆ।
ਕੰਜਰ ਦਾ ਪੰਜਾਬੀਆਂ ਨੂੰ ਆਹ ਬਹਾਨਾ ਗਈ ਹੈ ਨਾ, ਤੇ ਕੋਈ ਟੱਟੀ ਵਾਲਾ ਹੱਥ ਪਾਉਂਦਾ ਤੇਰੀ ਕਹਿੰਦੇ ਕੀ ਕਰਦਾ?
ਊਂ ਹੀ ਮਾਰੀ ਜਾਂਦਾ ਭਕਾਈ।
ਲੈ ਤੂੰ ਅੰਨ੍ਹਾ।
ਅੰਨ੍ਹਾ ਮੈਂ ਤਾਂ।
ਮੈਂ ਮੱਥਾ ਮਾਰੀ।
ਮੈਂ ਤਾਂ ਊਂ ਪੁੱਛ ਲਿਆ, ਮੈਂ ਕਿਹਾ ਕੀ ਕਰੀ ਜਾਂਦੇ ਆ, ਕਦੇ ਪਾ ਲੈਂਦੇ ਆ, ਕਦੇ ਢਾਹ ਲੈਂਦੇ ਆ।
ਆ ਲਵਾ ਦੇ ਕੋਈ 10 ਕੁ ਮਿੰਟ ਯਾਰ ਤੇ।
ਮੈਂ ਤਾਂ ਕੰਮ ਕਰਦਾ ਬਾਈ।
ਤੜਕੇ ਦੀ ਸਹੁੰ ਲੱਗੇ ਤੂੰ ਹੀ ਆਕੜ ਗਈ ਮੇਰੀ।
ਹਾਂ, ਬਾਹਲਾ ਸਿੱਧਾ ਬੋਲਦੇ ਹੋ।
ਘਰੇ ਵਗ ਜਾ, ਗਰਮੀ ਐ, ਐਵੇਂ ਮਰੀ ਜਾਂਦਾ ਤਾਂ।
ਇਹਦੇ ਕੋਲ ਤਾਂ ਭਕਾਈ ਐ।
ਆ ਮੇਰੇ ਕੋਲ ਬਾਹਵਾ ਇੱਥੇ ਬੱਟਾ ਖਿਲਰਿਆ ਪਿਆ।
ਮੈਨੂੰ ਕੀ ਪਤਾ, ਘਰੇ ਕੰਮ ਥੋੜ੍ਹੇ ਆ।
ਕਰਾ ਦੇ, ਐਂ ਨਾ ਕਰ।
ਘਰੇ ਬਥੇਰੇ ਕੰਮ ਆ, ਮੈਂ ਤਾਂ ਕੰਮ ਕਸੀਆ ਲੈਣ ਆਇਆ ਸੀ।
ਤੈਨੂੰ ਪੁੱਤ ਬਣ ਕੇ ਤਿੱਤਰ ਦੇ ਬੱਚੇ ਦਵਾਊਂ।
ਮੈਨੂੰ ਤਾਂ ਲੋੜ ਨਹੀਂ।
ਐਂ ਨਾ ਕਰ।
ਸਾਡਿਓਂ ਲਿਆ ਮੇਰੇ ਦਾਦੇ ਤੋਂ।
ਨਾ ਪੁੱਤ ਬਣ ਕੇ।
ਨਾ ਨਾ, ਮੈਨੂੰ ਤਾਂ ਲੋੜ ਨਹੀਂ।
ਚੱਲ ਤੇਰੀ ਮਰਜ਼ੀ ਆ ਫਿਰ। ਚੁਕਾ ਦੇ ਟਾਈਆਂ।
ਚੱਲ ਚੁਕਾ ਦਿੰਦੇ ਆ।
ਉਹ ਲਵਾ ਦੇ, ਲਵਾ ਦੇ ਨਾ। ਰੋਕੀਂ, ਰੋਕੀਂ, ਇੱਥੇ ਖੜ੍ਹ।